ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ Rajasthan ਦਾ ਰਣ ਵਾਲਾ ਇੱਕ ਵਿਅਕਤੀ Rajasthan ਚ ਅਫੀਮ ਲਿਆ ਕੇ ਗੁਰਦਾਸਪੁਰ ਵਿੱਚ ਵੇਚਣ ਦੀ ਤਾਕ ਵਿੱਚ ਸੀ ਪਰ ਇਸ ਤੋਂ ਪਹਿਲਾਂ ਹੀ ਪੁਲਿਸ ਦੇ ਅੜੀਕੇ ਆ ਗਿਆ ਗੁਰਦਾਸਪੁਰ ਪੁਲਿਸ ਨੇ ਉਕਤ ਵਿਅਕਤੀ ਨੂੰ 1.5 ਕਿਲੋ ਤੋਂ ਵੱਧ ਅਫੀਮ ਅਤੇ 25000 ਰੁਪਏ ਨਕਦੀ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਮਾਨਜੂਹ ਡੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਆਈ ਪੀ ਐਸ ਉਨਾ ਦੇ ਨਿਰਧਾਰਨ ਦੇ ਸ਼ਰਤ ਹੈ ਸ਼੍ਰੀ ਹਰੀਸ਼ ਦਾਮਾ ਐਸਐਸਪੀ ਗਰਦਾਸਪੁਰ ਵੱਲੋਂ ਚਲਾਈ ਮਹਮ ਦੇ ਤਹਿਤ ਇੰਸਪੈਕਟਰ ਸੀਏ ਯਾ ਕਪਲ ਕੌਸ਼ਲ ਤੇ ਐਸਐਚਓ ਸੌਰ ਗਰਦਾਸਪੁਰ ਨੇ ਨਾਕਾਬੰਦੀ ਕੀਤੀ ਸੀ ਦਰਨੇ ਨਾਕਾਬੰਦਿਤ ਮਦਨ ਗੁਜਰ ਪੁੱਤਰ ਫੈਰ ਗੁਜਰ ਵਾਸੀ ਬਿੰਦਸਹਾਰਾ ਥਾਣਾ ਪਰਛੋਟੀ ਜ਼ਿਲ੍ਹਾ ਚਤੌਰਗੜ੍ਹ ਰਾਜਸਥਾਨ ਇਹਨੂੰ ਸ਼ੱਕ ਦੀ ਬਨਾ ਤੇ ਚੈੱਕ ਕੀਤਾ ਗਿਆ ਜੋ ਚੈੱਕ ਕਰਨ ਤੇ ਤੇਰੇ ਪਿਠੂ ਬੈਗ ਜਿਹੜਾ ਪਾਇਆ ਹੋਇਆ ਸੀਗਾ ਪਿਠੂ ਬੈਗ ਤੋਂ ਵਿੱਚੋਂ 1 किलो 547 ग्राम अफीम 25000 ਰੁਪਏ ਦਾ ਡਰਗ ਮੰਨੀ ਰੰਸੀ ਨੋਟੜੇ ਬਰਾਮਦ ਹੋਏ ਨੇ ਇਹਦੇ ਖਿਲਾਫ ਇਹਦਾ ਮਕਦਮਾ ਐਫਆਰ ਨੰਬਰ 74 ਡੇਟਡ 9/7/2024 ਅੰਡਰ ਸੈਕਸ਼ਨ 18 27 ए ਐਨਡੀਪੀਐਸ ਅਕਦਰ ਕੀਤਾ ਗਿਆ ਲੋਕ ਦੋਸ਼ੀ ਨੂੰ ਮੌਕੇ ਤੇ ਗ੍ਰਿਫਤਾਰ ਕੀਤਾ ਤੋਂ ਫਟੌਲੀ ਹੈ ਅਗਲੀ ਕਾਰਵਾਈ ਕੀਤੀ ਹੈ ਕਿਥੋਂ ਲੈ ਕੇ ਆੜਿਆ ਸੀ ਜੀ ਇਹ ਇਹ ਰਾਜਸਥਾਨ ਤੋਂ ਲੈ ਕੇ ਆਇਆ ਸੀਗਾ ਇਹ ਫਰਦਰ ਅੱਗੇ ਜਾ ਕੇ ਇਹਨੇ ਕਿਸੇ ਬਰਦਾਸਪੁਰੀ ਰਿਜਿਸਟ੍ਰ ਸਪਲਾਈ ਕਰਨੀ ਸੀ ਤੇ ਇਹਨੂੰ ਰਿਸਟ ਕਰ ਲਿਆ ਇਹ ਫਰਦਰ ਦਾ ਹਰਮਾਨ ਲਿਆਦਾ ਹਰਮਾਨ ਦਾ ਕਿ ਫਰਦਰ ਦੇ ਤਤਸ਼ਖਰਾ ਕਰਾ ਲਿਆ ਤੇ ਪਹਿਲਾਂ ਵੀ ਕੋਈ ਮਾਮਲਾ ਹੋਇਆ ਨਹੀਂ ਨਹੀਂ ਫਿਲਹਾਲ ਕੋਈ ਨੋਟਸ ਨਹੀਂ ਆਇਆ ਅਸੀਂ ਫਰਦਰਾਂ ਕੇ ਇਨਵੈਸਟਿਗੇਟ ਕਰਾਂਗੇ ਤੇ ਕਾਰਜ ਚ ਕਰਾਂਗੇ ਲੈ ਕੇ ਆਂਦੜਾ ਜੀ ਜਾਂ ਆ ਨਹੀਂ ਇਹ ਬਾਕੀ ਇਹਨੂੰ ਤਤਸ਼ਖਰਾ ਡਿਟੇਲ ਚ ਕੋਸ਼ਿਸ਼ ਕਰਾਂਗੇ ਵੀ ਕਿੱਥੋਂ ਇਹ ਕਿੰਨੀ ਵਾਰ ਲੈ ਕੇ ਆਇਆ ਹਰਮਾਨ ਲਿਆਦਾ ਫਰਦਰ ਪੁਸ਼ਟੀ ਕਰਾਂਗੇ ਰੇਰਮਲਾ ਸਹਾਰਾ ਪਿੰਡ ਦਾ ਹਸਤਾਂਤਰੀਆਂ ਨਵਲੋਕ ਤੋਂ ਬਈ ਰਾਲ ਕੀ ਕਾਰਵਾਈ ਕੀਤੀ ਜਾ ਰਹੀ ਹੈ। ਆ ਫਿਰ ਹਾਲ ਰਮਾਨ ਲੈ ਲਿਆ ਅਰੈਸਟ ਕਰਕੇ ਰਮਾਨ ਲੈ ਆ ਫਦਰ ਪਰ ਤਾਲ ਕਰਾਂਗੇ ਵੀ ਕਿੱਥੋਂ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਸੀ। ਅੱਗੇ ਕਿੱਥੇ ਸਪਲਾਈ ਕਰਦਾ ਸੀ।